ਹੁਣ ਇਹ ਪੱਲਾ ਵੀਰੇ ਸਾਰਾ 3000 ਰੁਪਏ ਦਾ।
ਅੱਛਾ ਜੀ।
ਠੀਕ ਹੈ, ਇਹਨੂੰ ਚਾਹੇ ਤੁਸੀਂ 100 ਫੁੱਟ ਤੋਂ ਪੱਲੇ ਨੂੰ ਸਿੱਟਦੇ, ਸਾਲਾ ਹਲਕਾ ਨਹੀਂ। ਇਹਦੇ ਵਿੱਚ ਪਾਣੀ ਵੀ ਅੰਦਰ ਨਹੀਂ ਜਾਊਗਾ ਪੱਲੇ ਦੇ ਵਿੱਚ, ਉੱਤੇ ਹੀ ਖੜਾ ਰਹੂਗਾ, ਵਿੱਚ ਨਹੀਂ ਜਾਊਗਾ।
ਅੱਛਾ ਜੀ। ਅੱਛਾ, ਤੁਰ ਪੂਗਾ ਜੀ।
ਇੰਨੀ ਪ੍ਰੋਪਰ ਫਿਟਿੰਗ ਹੁੰਦੀ ਆ।
ਅੱਛਾ ਜੀ।
ਉਰੇ ਬੰਦਾ ਆ ਕੇ, ਕਾਰੀਗਰ ਬੰਦਾ ਅਗਲੇ ਨੂੰ ਐ ਹੁੰਦਾ ਵੀ ਪਤਾ ਨਹੀਂ ਉਹੀ ਸਾਗਵਾਨ ਦਾ ਪੱਲਾ, ਮੰਨ ਜਾਂਦੇ ਨੇ ਵੀ ਇੰਨੀ ਪ੍ਰੋਪਰ ਫਿਟਿੰਗ।
ਹੂੰ
ਤੁਸੀਂ ਰੇਸਾ, ਮਾਲ ਦੀ ਸਫਾਈ, ਜੇ ਤੁਹਾਨੂੰ ਲੱਗਿਆ ਵੀ ਯਾਰ ਮਾਲ 'ਚ ਸਫਾਈ ਨਹੀਂ ਹੈਗੀ, ਜਾਂ ਤੁਹਾਨੂੰ ਲੱਗਿਆ ਯਾਰ ਵੀ ਕਲਮਾ ਕੁਲਮਾ ਇਹ ਸਾਲਾ ਫੁੱਦੂ ਮਾਰਿਆ ਕੰਮ ਨਾ, ਮੇਰੇ ਤੋਂ ਆਉਣ ਜਾਣ ਦਾ ਵੀਰੇ ਤੁਸੀਂ ਕਿਰਾਇਆ ਵੀ ਲੈ ਜਾਓ।
ਹੂੰ ਹੂੰ।
2000 ਰੁਪਏ ਤੋਂ ਪੱਲਾ ਸ਼ੁਰੂ ਹੋ ਜਾਂਦਾ ਜੀ, ਜਿਹੜਾ ਮਾਰਕੀਟ ਦੇ ਵਿੱਚ 8000 ਰੁਪਏ ਦਾ ਪੱਲਾ ਮਿਲਦਾ ਸਨਮੈਕੇ ਵਾਲਾ, ਮੇਰੇ ਤੋਂ ਤੁਸੀਂ ਸਿਰਫ 3000 ਰੁਪਏ ਦੇ ਵਿੱਚ ਲਿਜਾ ਸਕਦੇ ਹੋ।
ਅੱਛਾ ਜੀ। ਹਾਂ ਜੀ ਹਾਂ। ਹੂੰ। ਗਰੰਟੀ ਵਾਲਾ ਹੋਊਗਾ ਜੀ?
10 ਸਾਲ ਦੀ ਇਹਦੀ ਗਾਰੰਟੀ ਹੋਊਗੀ ਜੀ, ਕੁਛ ਮਰਜ਼ੀ ਹੋ ਜੇ।
ਅੱਛਾ ਜੀ।
ਮੇਰੀ ਗਾਰੰਟੀ ਹੈ ਵੀ ਜਿੱਥੇ 15 ਲੱਖ ਰੁਪਏ ਲੱਗਦਾ, ਉੱਥੇ ਮੈਂ 3 ਲੱਖ ਰੁਪਏ 'ਚ ਸਾਰ ਦੂੰਗਾ ਬਾਈ।
ਅੱਛਾ ਜੀ, ਜਿੱਥੇ 15।
ਹਾਂਜੀ, ਸ਼ਰਤ ਵਾਲਾ ਵੀ ਸਾਡੇ ਕੋਲੇ ਬੰਦਾ ਆ ਗਿਆ ਸੀਗਾ ਉਰੇ ਇੱਕ, 10 ਮਿਸਤਰੀਆਂ ਤੋਂ ਮਾਲ ਚੈੱਕ ਕਰਾ ਲਿਆ, ਨਾ ਤਾਂ ਕਾਰਾਗਰੀ 'ਚ ਨੁਕਸ ਨਿਕਲਿਆ, ਨਾ ਸਾਗਵਾਨ 'ਚ ਨੁਕਸ ਨਿਕਲਿਆ।
ਹਾਂ ਜੀ ਹਾਂ, ਠੀਕ ਹੈ ਜੀ। ਅੱਛਾ ਜੀ।
2,69,000 ਰੁਪਏ ਦੇ ਵਿੱਚ ਕੋਠੀ ਤਿਆਰ ਕਰਕੇ ਦਿੱਤੀ ਆ ਸਾਗਵਾਨ ਦੀ ਸਾਰੀ।
ਸਾਰੀ ਜੀ।
22 ਵਿੰਡੋਆਂ ਨੇ, 16-17 ਪੱਲੇ ਨੇ।
ਅੱਛਾ ਜੀ।
ਹਾਂ, ਜਲੰਧਰ ਦਾ ਮਾਲ ਹੈ ਜੀ, ਨੂਰ ਮਹਿਲ ਦਾ।
ਹਾਂਜੀ ਜੀ।
ਬਾਈ ਸਾਰੇ ਕਿਤੇ ਪਤਾ ਕਰਕੇ ਆਇਆ, ਕੋਈ ਉਹਨੇ ਫੈਕਟਰੀ ਨਹੀਂ ਛੱਡੀ, ਕੋਈ ਦੁਕਾਨ ਨਹੀਂ ਛੱਡੀ।
ਠੀਕ ਹੈ ਜੀ।
ਸਾਰੇ ਉਹ ਕਹਿੰਦਾ ਵੀ ਇੰਡੀਆ ਨਾਲੋਂ ਰੇਟ ਬਾਈ ਤੁਹਾਡਾ ਘੱਟ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਮਿਸਾਲ ਵੁੱਡ ਵਰਕਸ ਲੌਂਗੋਵਾਲ ਆ ਗਏ ਬਾਈ ਲਖਵਿੰਦਰ ਕੋਲੇ। ਪਿਛਲੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਬਹੁਤ ਸਾਰੇ ਵੀਰਾਂ ਦੇ ਸਵਾਲ ਸੀ ਵੀ ਜਿਹੜਾ ਅਸੀਂ ਪੱਲਾ ਦਿਖਾਇਆਗਾ ਸਾਗਵਾਨ ਦੀ ਲੱਕੜ ਦਾ, ਪੇਂਟ ਹੋਇਆ ਹੋਣ ਕਰਕੇ ਬਹੁਤੇ ਲੋਕਾਂ ਨੇ, ਵੀਰਾਂ ਨੇ ਸ਼ੰਕਾ ਜਤਾਇਆ ਸੀ ਵੀ ਸ਼ਾਇਦ ਪਲਾਸਟਿਕ ਦਾ ਹੈਗਾ, ਓਰੀਜਨਲ ਨਹੀਂ ਹੈਗਾ। ਲੈ ਮਿੱਤਰੋ, ਆਹ ਦਰਵਾਜ਼ੇ ਤਿਆਰ ਹੋਏ ਹੋਏ ਨੇ, ਨਿਗਾਹ ਮਾਰ ਲਓ। ਨਾ ਤਾਂ ਇਹਤੇ ਕੋਈ ਪਾਲਿਸ਼ ਹੋਈ ਆ, ਨਾ ਪੇਂਟ ਹੋਇਆ, ਨਾ ਹਾਲੇ ਹੋਰ ਜਿਹੜਾ ਸਮਾਨ ਲੱਗਣਾ ਉਹ ਲੱਗਿਆਗਾ। ਇਹ ਮਾਲ ਤਿਆਰ ਹੋਇਆ ਹੋਇਆ ਜਲੰਧਰ ਨੂੰ ਜਾਣ ਵਾਸਤੇ। ਰੇਸ਼ਾ ਦੇਖ ਲਓ ਲੱਕੜ ਦਾ, ਇੱਥੋਂ ਤੁਸੀਂ ਕਲੀਅਰ ਹੁੰਦਾ ਵੀ ਸਾਗਵਾਨ ਹੈਗੀ ਆ ਕਿ ਨਾ।
ਹਾਂ,
ਸਵਾਗਤ ਕਰਦੇ ਆ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ, ਵਧੀਆ
ਬਹੁਤ ਸਾਰਾ ਪਿਆਰ ਦਿੱਤਾ ਜੀ ਆਪਣੀ ਵੀਡੀਓ ਨੂੰ, ਸਾਰਿਆਂ ਨੂੰ ਲਗਭਗ ਪਿਆਰ ਮਿਲ ਰਿਹਾ ਹੈਗਾ, ਪਰ ਬਹੁਤੇ ਵੀਰਾਂ ਨੇ ਇਹ ਕਮੈਂਟ ਸਵਾਲ ਉਠਾਏ ਸੀਗੇ ਵੀ ਸਾਗਵਾਨ ਓਰੀਜਨਲ ਨਹੀਂ ਹੁੰਦੀ।
ਬਹੁਤ ਜੀ।
ਬੇਸ਼ੱਕ ਆਪਾਂ ਨੇ ਲੱਖ ਰੁਪਏ ਦੀ ਇਨਾਮ ਦੀ ਵੀ ਗੱਲ ਕੀਤੀ ਸੀ, ਚਲੋ ਕਮੈਂਟ ਆਏ ਸੀ, ਆਪਾਂ ਕਮੈਂਟਾਂ ਦਾ ਜਵਾਬ ਦੇਣਾ ਜੀ ਅੱਜ।
ਜੀ।
ਇਹ ਮਾਲ ਦੱਸੋ ਜੀ ਕਿੱਥੇ ਜਾਣਾ ਪਹਿਲਾਂ ਦਾ ਇਹ?
ਜਲੰਧਰ ਦਾ ਮਾਲ ਹੈ ਜੀ, ਨੂਰ ਮਹਿਲ ਦਾ।
ਹਾਂਜੀ ਜੀ।
ਬਾਈ ਸਾਰੇ ਕਿਤੇ ਪਤਾ ਕਰਕੇ ਆਇਆ, ਕੋਈ ਉਹਨੇ ਫੈਕਟਰੀ ਨਹੀਂ ਛੱਡੀ, ਕੋਈ ਦੁਕਾਨ ਨਹੀਂ ਛੱਡੀ।
ਠੀਕ ਹੈ ਜੀ।
ਸਾਰੇ ਉਹ ਕਹਿੰਦਾ ਵੀ ਇੰਡੀਆ ਨਾਲੋਂ ਰੇਟ ਬਾਈ ਤੁਹਾਡਾ ਘੱਟ ਹੈ।
ਹੂੰ
ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਵੀ ਇਹਦਾ ਰੇਸਾ ਦੇਖੋਗੇ, ਕਿਉਂਕਿ ਸਾਗਵਾਨ ਦਾ ਰੇਸਾ ਹੁੰਦਾ ਜਿਹੜਾ, ਉਹ ਹਰ ਇੱਕ ਅਲੱਗ ਹੀ ਹੁੰਦਾ, ਉਹਦੀ ਕੋਈ ਤੁਲਨਾ ਨਹੀਂ ਕਰ ਸਕਦਾ ਕਿਸੇ ਵੀ ਚੀਜ਼ ਨਾਲ।
ਹੂੰ। ਬਿਲਕੁਲ ਜੀ, ਵੱਖਰਾ ਦੀ ਨਾ ਹੁੰਦਾ ਬਾਕੀ।
ਤੁਹਾਨੂੰ ਵੀਡੀਓ ਦੇ ਵਿੱਚ ਵੀ ਇਹ ਰੇਸਾ ਦਿਖੂਗਾ। ਕਈ ਮੇਰੇ ਭਾਈ ਉਰੇ ਆ ਜਾਂਦੇ ਨੇ ਵੀ ਬਾਈ ਸਾਗਵਾਨ ਓਰੀਜਨਲ।
ਹੂੰ
ਵੀਰੇ ਜਦੋਂ ਅਸੀਂ ਸਾਗਵਾਨ ਓਰੀਜਨਲ ਦੀ ਗੱਲ ਕਰਾਂਗੇ ਤਾਂ ਮੇਰੇ ਭਾਈ ਓਰੀਜਨਲ ਸਾਗਵਾਨ ਹੀ ਦੇਵਾਂਗੇ, ਤੁਸੀਂ ਉਰੇ ਆ ਕੇ ਚੈੱਕ ਕਰ ਲਓ।
ਹੂੰ ਜੀ। ਹੂੰ
ਇੱਕ ਮੈਂ ਹੋਰ ਗੱਲ ਦੱਸ ਦਿੰਦਾ, ਹੁਣ ਕਈ ਨਾ ਮੇਰੇ ਕੋਲੇ ਉਰੇ ਬਾਈ ਆਉਂਦੇ ਨੇ ਮਿਸਤਰੀ ਲੈ ਲੈ ਕੇ ਨਾਲ, ਅਸੀਂ ਆਪ ਖੁਦ ਮਿਸਤਰੀ ਹਾਂ, ਕਾਰੀਗਰ ਬੰਦੇ ਆ, ਕਾਰੀਗਰੀ ਦੇ ਵਿੱਚ ਹੀ ਰਹੇ ਹਾਂ ਹੁਣ ਤੱਕ, ਜਦੋਂ ਦੇ ਜੰਮੇ ਆ ਉਦੋਂ ਦੀ ਕੰਮ ਕਰਦੇ ਆ।
ਹੂੰ। ਜੀ। ਹੂੰ
ਪਰ ਇਹਦੇ ਵਿੱਚ ਕੀ ਹੁੰਦਾ ਵੀਰੇ, ਇੱਕ ਸਾਨੂੰ ਪਤਾ ਹੁੰਦਾ ਵੀ ਹਰ ਇੱਕ ਬੰਦਾ ਦੂਸਰਾ ਬੰਦਾ ਨੁਕਸਬਾਜ਼ੀ ਕਰਦਾ।
ਜੀ।
ਸੋ ਤੁਸੀਂ ਭੁੱਲ ਜਾਓ ਵੀ ਕਾਰਾਗਿਰੀ ਦੇ ਵਿੱਚ ਕੋਈ ਨੁਕਸ ਹੋਊਗਾ, ਲੱਕੜ ਵਿੱਚ ਦੇ ਕੋਈ ਨੁਕਸ ਹੋਊਗਾ, ਕੋਈ ਵੀ ਚੀਜ਼ ਦੇ ਵਿੱਚ ਅਸੀਂ ਮੰਨ ਲਓ ਵੀ ਡੁਪਲੀਕੇਸੀ ਨਹੀਂ ਵਰਤਦੇ ਵੀ ਕੱਲ੍ਹ ਨੂੰ ਕਿਤੇ ਮੂੰਹ ਨੀਵਾਂ ਨਾ ਹੋ ਜਾਏ ਕਿਸੇ ਮੂਹਰੇ।
ਹੂੰ ਬਿਲਕੁਲ ਜੀ, ਬਿਲਕੁਲ। ਅੱਛਾ ਜੀ, ਹੁਣ ਆਹ ਜਾਲੀਆਂ ਨੇ, ਇਹ ਵੀ ਸਾਗਵਾਨ ਦੀਆਂ ਨੇ ਜੀ?
ਇਹ ਜਾਲੀਆਂ ਦੇਖੋ ਸਾਗਵਾਨ ਦੀਆਂ ਨੇ, ਜਦੋਂ ਇਹ ਲੱਗੀ ਹੁੰਦੀ ਹੈ ਨਾ, 4 ਇੰਚ ਗਜ ਪਾਏ ਹੋਏ ਆ, 4 ਇੰਚੀ ਇਹਦੇ ਫਰੇਮ ਲੱਗੀ ਹੋਈ ਹੈ, 90 ਡਿਗਰੀ ਦੀਆਂ ਕਲਮਾਂ ਲਾਈਆਂ ਹੋਈਆਂ ਨੇ ਚਾਰੇ ਪਾਸੇ, ਠੀਕ ਹੈ।
ਹਾਂਜੀ ਜੀ। ਹੂੰ ਜੀ ਬਿਲਕੁਲ।
ਡਬਲ ਜਾਲੀ ਲੱਗੀ ਹੋਈ ਹੈ, ਸਟੀਲ ਦੀ ਜਾਲੀ ਅੰਦਰ ਬਰੀਕ ਲੱਗੀ ਹੋਈ ਹੈ ਜੀ।
ਹੂੰ ਅੱਛਾ ਜੀ, ਡਬਲ, ਹਾਂ ਬਿਲਕੁਲ।
400 ਰੁਪਏ ਸਕੁਅਰ ਫੁੱਟ ਦਾ ਇਹਦਾ ਰੇਟ ਹੈ ਜੀ।
ਇਹਦਾ ਤਿਆਰ ਦਾ ਜੀ।
ਹਾਂਜੀ, ਸ਼ਰਤ ਵਾਲਾ ਵੀ ਸਾਡੇ ਕੋਲੇ ਬੰਦਾ ਆ ਗਿਆ ਸੀਗਾ ਔਰ ਇੱਕ 10 ਮਿਸਤਰੀਆਂ ਤੋਂ ਮਾਲ ਚੈੱਕ ਕਰਾ ਲਿਆ, ਨਾ ਤਾਂ ਕਾਰਾਗਰੀ 'ਚ ਨੁਕਸ ਨਿਕਲਿਆ, ਨਾ ਸਾਗਵਾਨ 'ਚ ਨੁਕਸ ਨਿਕਲਿਆ।
ਅੱਛਾ ਜੀ। ਹਾਂਜੀ ਹਾਂ, ਠੀਕ ਹੈ ਜੀ। ਅੱਛਾ ਜੀ,
2,69,000 ਰੁਪਏ ਦੇ ਵਿੱਚ ਕੋਠੀ ਤਿਆਰ ਕਰਕੇ ਦਿੱਤੀ ਆ ਸਾਗਵਾਨ ਦੀ ਸਾਰੀ।
ਸਾਰੀ ਜੀ।
22 ਵਿੰਡੋਆਂ ਨੇ, 16-17 ਪੱਲੇ ਨੇ।
ਅੱਛਾ ਜੀ, 2,69,000 ਚ।
ਹਾਂਜੀ, 2,69,000 ਰੁਪਏ ਦੀ ਆ ਜਾਓ ਉਰੇ ਚੈੱਕ ਕਰਾ ਦਾਂਗੇ।
ਜੇ ਨਾਰਮਲੀ ਆਪਾਂ ਗੱਲ ਕਰੀਏ, ਜੇ ਵੈਸੇ ਉਹਦਾ ਮਾਰਕੀਟ ਰੇਟ ਨਾਲ ਕਿੰਨਾ ਖਰਚਾ ਆਉਂਦਾ ਜੀ ਉਹਦਾ?
ਵੀਰੇ ਉਹ ਬਾਈ ਨੇ ਨਾ 20 ਤਾਂ ਉਰੇ ਮਿਸਤਰੀ ਲਿਆ ਲਿਆ ਕੇ ਖੜੇ ਕਰਤੇ, ਉਹ ਕਿਹੜੀ ਜਗ੍ਹਾ ਜਿੱਥੇ ਉਹ ਜਾ ਕੇ ਨਹੀਂ ਆਇਆ।
ਹਾਂਜੀ ਜੀ ਜੀ।
2,69,000 ਰੁਪਏ ਦਾ ਬਣਿਆ ਸੀ, 2,69,000 ਦਾ 69 ਦੇ ਗਿਆ, ਕਹਿੰਦਾ ਵੀ ਮੇਰਾ ਸਾਗਵਾਨ ਹੋਣਾ ਚਾਹੀਦਾ, ਵੀ ਦੁਬਾਰਾ ਹੀ ਮੈਂ ਚੈੱਕ ਕਰਕੇ ਲਿਜਾਊਂ।
ਅੱਛਾ ਜੀ
ਪਰ ਸਾਨੂੰ ਆਪਦੇ ਮਟੀਰੀਅਲ ਤੇ ਮਾਣ ਆ ਵੀ ਗਲਤ ਕੰਮ ਨਾ ਕਦੇ ਕਰਨਾ ਨਾ ਕਰੀਏ, ਠੀਕ ਹੈ।
ਜੀ, ਠੀਕ ਹੈ ਜੀ। ਹੂੰ
ਸਾਗਵਾਨ ਕਿਹਾ ਤਾਂ ਸਾਗਵਾਨ ਹੀ ਹੋਊਗੀ। ਕੱਲ ਬੰਦਾ ਮੈਂ ਕੋਠੀ ਦੇ ਵਿੱਚ ਲੱਕੜ ਲੈ ਕੇ ਆਇਆ ਸੀ, ਮੇਰੇ ਕੋਲੇ ਆ ਗਿਆ, 280 ਫੁੱਟ ਲੱਕੜ ਲੈ ਕੇ ਆਇਆ, 7 ਲੱਖ ਰੁਪਏ ਦੀ ਕੱਲੀ ਲੱਕੜ ਲੱਕੜ।
ਹੂੰ ਜੀ। ਅੱਛਾ ਜੀ, 280 ਫੁੱਟ।
12-13 ਪੱਲੇ ਨੇ, 12-13 ਵਿੰਡੋਆਂ ਨੇ, 280 ਫੁੱਟ ਲੱਕੜ ਲੈ ਕੇ ਆਇਆ ਬੰਦਾ, ਉਹਦੇ ਵਿੱਚ ਚਗਾਠਾਂ ਵੀ ਉਹਨਾਂ ਦੇ ਲੱਕੜ ਦੀਆਂ ਲੱਗਣੀਆਂ ਨੇ।
ਹੂੰ ਹੂੰ ਜੀ
7 ਲੱਖ ਦੀ ਕੱਲੀ ਲੱਕੜ ਲੱਕੜ ਆਈ ਆ ਬਾਈ।
ਜੀ।
ਫੈਵੀਕੋਲ, ਜਾਲੀਆਂ, ਦਿਲਿਆਂ ਦੀਆਂ ਕਟਾਈਆਂ, ਲੇਬਰਾਂ ਹਾਲੇ ਸਾਰੀਆਂ ਉੱਤੇ ਨੇ।
ਹੂੰ ਹਲੇ ਸਾਰਾ ਉੱਪਰ ਖੜਾ ਹੈਗਾ।
ਘੱਟੋ ਘੱਟ 7 ਦੂਣੀ 14-15 ਲੱਖ ਰੁਪਏ 'ਚ ਕੰਮ ਨਿਬੜੂਗਾ।
ਤੁਸੀਂ ਉਹ ਕਿੰਨੇ ਚ ਨਿਬੇੜ ਦਿੰਦੇ?
14-15 ਲੱਖ ਰੁਪਏ ਵਾਲਾ ਕੰਮ ਘੱਟੋ ਘੱਟ ਬਾਹਲਾ ਤਾਂ ਚਲੋ ਮੈਂ ਆਪਦੇ ਤੇ ਮਾਣ ਨਹੀਂ ਕਰਦਾ ਹੈਗਾ, ਫਿਰ ਉਹ ਜ਼ਿਆਦਾ ਕਹਿਣ ਲੱਗ ਜਾਂਦੇ ਆ। ਮੇਰੀ ਗਾਰੰਟੀ ਹੈ ਵੀ ਜਿੱਥੇ 15 ਲੱਖ ਰੁਪਏ ਲੱਗਦਾ ਉੱਥੇ ਮੈਂ 3 ਲੱਖ ਰੁਪਏ 'ਚ ਸਾਰ ਦੂੰਗਾ ਬਾਈ।
ਅੱਛਾ ਜੀ, ਜਿੱਥੇ 15 100 ਲੱਗੇ ਪ੍ਰਮਾਤਮਾ ਦੀ, ਮੈਂ ਕਹਿਣ ਲੱਗਿਆ ਸੀ ਵੀ 10 ਚ ਸਾਰ ਦੋਗੇ।
ਹਾਂਜੀ, ਜਿੱਥੇ 15 ਲੱਖ ਰੁਪਏ,
ਮੈਂ 10 ਸੋਚ ਰਿਹਾ ਸੀ ਵੀ 10 ਕਹੂ ਬਾਈ।
ਨਾ ਨਾ ਨਾ, ਜਿੱਥੇ 15 ਲੱਖ ਰੁਪਏ ਦਾ ਕੰਮ ਆ ਨਾ, ਉੱਥੇ ਆਪਾਂ 3 ਲੱਖ ਰੁਪਏ 'ਚ ਕਰ ਦਾਂਗੇ ਸਾਰਾ।
ਹੂੰ ਬਾਈ ਇਹ ਤਾਂ ਜਮੀ ਗੱਪ ਜਿਹੀ ਵਾਲੀ ਗੱਲ ਹੋ ਗਈ ਹੈ ਨਾ ਇੱਕ ਤਰ੍ਹਾਂ ਦੀ, ਪਰ ਬਾਈ ਦਾਅਵਾ ਕਰਦਾ ਹੈਗਾ ਤੇ ਸਾਬਤ ਵੀ ਕਰਿਆ ਹੋਇਆ, ਐਸੀ ਗੱਲ ਨਹੀਂ ਵੀ ਇਕੱਲਾ ਦਾਅਵਾ ਕਰਦਾ, ਸਾਬਤ ਵੀ ਕਰਿਆ ਹੋਇਆ।
ਹਾਂ ਹਾਂ
1.25 ਲੱਖ ਵਾਲਾ ਬੱਲਾ ਜਦੋਂ 30,000 ਚ ਦੇ ਸਕਦਾ, ਫਿਰ ਸੱਚ ਆ ਇਹ, ਹਨਾ?
ਜੀ,
ਇਹ ਬੱਲੇ ਕਿੰਨੇ ਕਿੰਨੇ ਦੇ ਤਿਆਰ ਹੋਏ ਨੇ ਸਾਗਵਾਨ?
ਇਹ 500 ਰੁਪਏ ਸਕੁਅਰ ਫੁੱਟ ਆ ਬਾਈ, 90 ਡਿਗਰੀ ਦੀ ਕਲਮ ਲੱਗੀ ਹੋਈ ਆ।
ਅੱਛਾ ਜੀ। ਹੂੰ
ਅੱਛਾ, ਇੱਕ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਨਾ ਮੈਂ ਇੱਕ ਚੀਜ਼ ਕਰਕੇ ਦਿਖਾਨਾ ਆਪਾਂ।
ਹਾਂਜੀ।
ਇਹਦੇ ਵਿੱਚ ਪਾਣੀ ਵੀ ਅੰਦਰ ਨਹੀਂ ਜਾਊਗਾ ਪੱਲੇ ਦੇ ਵਿੱਚ, ਉੱਤੇ ਹੀ ਖੜਾ ਰਹੂਗਾ, ਵਿੱਚ ਨਹੀਂ ਜਾਊਗਾ।
ਅੱਛਾ ਜੀ। ਅੱਛਾ, ਤੁਰ ਪੂਗਾ ਜੀ।
ਇੰਨੀ ਪ੍ਰੋਪਰ ਫਿਟਿੰਗ ਹੁੰਦੀ ਆ।
ਅੱਛਾ ਜੀ।
ਉਰੇ ਬੰਦਾ ਆ ਕੇ, ਕਾਰੀਗਰ ਬੰਦਾ ਅਗਲੇ ਨੂੰ ਐ ਹੁੰਦਾ ਵੀ ਪਤਾ ਨਹੀਂ ਉਹੀ ਸਾਗਵਾਨ ਦਾ ਪੱਲਾ, ਮੰਨ ਜਾਂਦੇ ਨੇ ਵੀ ਇੰਨੀ ਪ੍ਰੋਪਰ ਫਿਟਿੰਗ, ਸਾਰਾ ਕੁਝ ਵਿੱਚੋਂ ਕੱਢਿਆ ਹੋਇਆ ਜੀ।
ਹੂੰ। ਅੱਛਾ ਜੀ। ਹਾਂ ਬਿਲਕੁਲ, ਵਿੱਚੋਂ ਕੱਢਿਆ ਹੋਇਆ ਜੀ।
ਐ ਨਹੀਂ ਹੈਗਾ ਵੀ ਆਹ ਗੋਲਾ ਗੋਲਾ ਜਿਹਾ ਇਹਦੇ ਅੱਡ ਨਹੀਂ ਲਾਇਆ ਹੋਇਆ, ਇਹ ਵਿੱਚੋਂ ਕੱਢਿਆ ਹੋਇਆ ਜੀ।
ਅੱਛਾ, ਵਿੱਚੋਂ ਕੱਢਿਆ ਹੋਇਆ ਹੈਗਾ ਜੀ, ਠੀਕ ਹੈ ਜੀ।
ਹਾਂ,
ਆਮ ਤੌਰ ਤੇ ਗੋਲਾ ਵੱਖਰਾ ਲੱਗਿਆ ਹੁੰਦਾ ਹੈਗਾ।
ਗੋਲਾ ਵੱਖਰਾ ਅਸੀਂ ਵਿੱਚੋਂ ਹੀ ਕੱਢਦੇ ਹਾਂ।
ਹੂੰ। ਇੱਧਰ ਜਾਲੀ ਵਾਲੇ ਆ ਗਏ।
ਜਾਲੀ ਵਾਲੇ ਪੱਲੇ ਪਏ ਨੇ।
ਹਾਂਜੀ।
ਤੁਸੀਂ ਰੇਸਾ ਮਾਲ ਦੀ ਸਫਾਈ, ਜੇ ਤੁਹਾਨੂੰ ਲੱਗਿਆ ਵੀ ਯਾਰ ਮਾਲ 'ਚ ਸਫਾਈ ਨਹੀਂ ਹੈਗੀ, ਜਾਂ ਤੁਹਾਨੂੰ ਲੱਗਿਆ ਯਾਰ ਵੀ ਕਲਮਾ ਕੁਲਮਾ ਇਹ ਸਾਲਾ ਫੁੱਦੂ ਮਾਰਿਆ ਕੰਮ ਨਾ, ਮੇਰੇ ਤੋਂ ਆਉਣ ਜਾਣ ਦਾ ਵੀਰੇ ਤੁਸੀਂ ਕਿਰਾਇਆ ਵੀ ਲੈ ਜਿਓ।
ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਜੇ ਤੁਹਾਨੂੰ ਪੱਲਾ ਦੇਖ ਕੇ, ਕਾਰਾਗਰੀ ਦੇਖ ਕੇ ਤੁਹਾਡੀ ਰੂਹ ਖੁਸ਼ ਨਹੀਂ ਹੁੰਦੀ, ਤਾਂ ਮੇਰੇ ਤੋਂ ਕਿਰਾਇਆ ਵੀ ਲੈ ਕੇ ਜਾਓ।
ਹੂੰ। ਠੀਕ ਹੈ ਜੀ। ਇੱਕ ਮੈਂ ਗੱਲ ਹੋਰ ਕਹੂੰਗਾ, ਜਿਹੜੇ ਵੀਰ ਕਹਿੰਦੇ ਨੇ ਜੀ ਵੀ ਇਹਦਾ ਮਾਲ ਜਾਲੀ ਹੈ ਜੀ, ਐਂ ਆ ਜੀ, ਬਾਹ ਜੀ, ਸਾਡਾ ਫੋਨ ਨਹੀਂ ਚੱਕਦਾ ਬਾਈ, ਅਗਲੇ ਕੋਲੇ ਕੰਮ ਇੰਨਾ ਕਾ ਵੀ ਫੋਨ ਨਹੀਂ ਚੱਕਿਆ ਜਾਂਦਾ ਹੁੰਦਾ।
ਹਾਂ,
ਦੇਖੋ ਨਾ, ਕੰਮ ਦੀ ਗੱਲ ਹੋ ਜੇ ਬਹੁਤ ਆ।
ਦੇਖੋ ਕਿਸੇ ਬੰਦੇ ਨਾਲ ਸਾਡਾ ਕੋਈ ਪੈਸਿਆਂ ਪਿੱਛੇ ਫਰਕ ਆਇਆ ਹੋਵੇ, ਮੰਨ ਲਓ ਪੱਲਾ ਕੋਈ ਖਰਾਬ ਹੋ ਗਿਆ ਹੋਵੇ, ਅਸੀਂ ਉਹਨੂੰ ਬਦਲ ਕੇ ਨਾ ਦਿੱਤਾ ਹੋਵੇ, ਇਹ ਸਾਡੀ ਜ਼ਿੰਮੇਵਾਰੀ ਆ।
ਹੂੰ। ਜੀ।
ਪਰ ਹੁਣ ਜਿਹੜੇ ਬੰਦੇ ਘਰੇ ਬੈਠੇ ਖੁੰਦਕਾਂ ਕਰੀ ਜਾਂਦੇ ਨੇ, ਜਾਂ ਹੁਣ ਮੰਨ ਲਓ ਫੋਨ ਆ, ਹੁਣ ਆਪਾਂ ਨੇ ਇੱਥੇ ਫੋਨ ਤੇ ਕੁੜੀਆਂ ਰੱਖੀਆਂ ਹੋਈਆਂ ਨੇ, ਫੋਨ ਕਰਕੇ ਵੈਸੇ ਹੀ ਗਲਤ ਫਲਤ ਬੋਲਣਾ, ਜਾਂ ਮਿਸਤਰੀ ਇੱਕ ਦਿਨ ਮੈਨੂੰ ਗਾਲਾਂ ਬਹੁਤ ਕੱਢੀਆਂ, ਸਾਡੀ ਕੁੜੀ ਨੂੰ ਵੀ ਮੁੰਡਾ ਚੰਗਾ ਬੋਲਿਆ।
ਹੂੰ। ਜੀ। ਹੂੰ।
ਆਪਾਂ ਕਹਿੰਦੇ ਵੀ ਦੇਖੋ ਇਹ ਇੱਕ ਨੀਚ ਬੰਦਿਆਂ ਦੀਆਂ ਗੱਲਾਂ ਨੇ, ਗਿਰੀਆਂ ਹੋਈਆਂ ਗੱਲਾਂ ਨੇ, ਇਹ ਗੱਲਾਂ 'ਚ ਕੋਈ ਤੰਤ ਨਹੀਂ ਹੈਗਾ।
ਇਹ ਤਾਂ ਗਿਰੀ ਹੋਈਆਂ ਗੱਲਾਂ ਹੁੰਦੀਆਂ ਨੇ ਦੇਖੋ। ਹਾਂ ਜੀ।
ਔਰ ਮੇਰੇ ਭਾਈਆਂ ਨੂੰ ਹੱਥ ਬੰਨ੍ਹ ਕੇ ਸਾਡੀ ਇਹ ਬੇਨਤੀ ਹੈ ਵੀ ਅਸੀਂ ਇਹ ਚੀਜ਼ ਦੀ ਟੈਨਸ਼ਨ ਵੀ ਨਹੀਂ ਲੈਂਦੇ, ਨਾ ਸਾਨੂੰ ਕੋਈ ਗੁੱਸਾ ਹੈ।
ਬਿਲਕੁਲ, ਸਾਨੂੰ ਕੋਈ, ਬਿਲਕੁਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ। ਬਿਲਕੁਲ।
ਸੋ ਮੇਰੀ ਇਹ ਬੇਨਤੀ ਹੈ, ਇੱਕ ਵਾਰ ਸਾਗਵਾਨ ਦੀ ਵੀਡੀਓ ਸਕਿੱਪ ਨਾ ਕਰਿਓ।
ਹੂੰ। ਜੀ।
ਸਾਗਵਾਨ ਦਾ ਪੱਲਾ ਮੇਰਾ ਉਰੇ ਆ ਕੇ ਚੈੱਕ ਕਰ ਲਓ। ਜੇ ਤੁਹਾਨੂੰ ਮਾਲ ਪਸੰਦ ਨਾ ਆਵੇ, ਕਾਰਾਗਿਰੀ ਪਸੰਦ ਨਾ ਆਵੇ, ਇਹਦੇ ਮਾਲ ਲੱਗਿਆ ਚੌੜਾ ਮੋਟਾ ਨਾ ਪਸੰਦ ਆਵੇ, ਤਾਂ ਆਪਾਂ ਤੁਹਾਨੂੰ ਆਉਣ ਜਾਣ ਦਾ ਕਿਰਾਇਆ ਵੀ ਬਿਲਕੁਲ ਫ੍ਰੀ ਦੇਵਾਂਗੇ ਜੀ।
ਲੈ ਵੀ ਖਰਚਾ ਦੇ ਕੇ ਮੋੜਨਗੇ। ਇੱਧਰ ਆ ਦਰਵਾਜ਼ੇ ਨੇ, ਉਹ ਸਿਰੇ ਤੇ ਦਰਵਾਜ਼ਾ ਜੀ, ਡਿਜ਼ਾਈਨ ਬਹੁਤ ਸੋਹਣਾ ਪਾਇਆ ਹੋਇਆ ਜੀ।
2000 ਰੁਪਏ ਤੋਂ ਪੱਲਾ ਸ਼ੁਰੂ ਹੋ ਜਾਂਦਾ ਜੀ।
ਅੱਛਾ ਜੀ।
ਜਿਹੜਾ ਮਾਰਕੀਟ ਦੇ ਵਿੱਚ 8000 ਰੁਪਏ ਦਾ ਪੱਲਾ ਮਿਲਦਾ ਸਨਮੈਕੇ ਵਾਲਾ, ਮੇਰੇ ਤੋਂ ਤੁਸੀਂ ਸਿਰਫ 3000 ਰੁਪਏ ਦੇ ਵਿੱਚ ਲਿਜਾ ਸਕਦੇ ਹੋ।
ਹਾਂ ਜੀ ਹਾਂ। ਹੂੰ। ਗਰੰਟੀ ਵਾਲਾ ਹੋਊਗਾ ਜੀ?
10 ਸਾਲ ਦੀ ਇਹਦੀ ਗਾਰੰਟੀ ਹੋਊਗੀ ਜੀ, ਕੁਛ ਮਰਜ਼ੀ ਹੋ ਜੇ।
ਅੱਛਾ ਜੀ। ਇਹ ਲਿਖ ਕੇ ਦੇਣੇ ਜੀ ਗਰੰਟੀ ਫਿਰ?
ਰਿਟਰਨ 'ਚ ਹੀ ਹੁੰਦੀ ਹੈ ਜੀ, ਲੋਕ ਸਿਆਣੇ ਨੇ, ਰਿਟਰਨ 'ਚ ਹੀ ਲੈਂਦੇ ਨੇ।
ਅੱਛਾ ਜੀ। ਠੀਕ ਹੈ ਜੀ।
ਮੇਰੇ ਕੋਲੇ ਗਲੋਸੀ ਪੱਲਾ ਪਿਆ, ਮਾਰਕੀਟ ਰੇਟ ਘੱਟੋ ਘੱਟ 8-9 ਹਜ਼ਾਰ ਰੁਪਏ ਜੀ।
ਹੂੰ।
ਇਹ ਲੈ ਜਾਓ ਤੁਸੀਂ ਸਿਰਫ 3000 ਰੁਪਏ ਦਾ, ਇਹ ਵੀ 3000 ਰੁਪਏ ਦਾ।
ਅੱਛਾ, ਇਹ ਵੀ 3000 ਦਾ ਜੀ?
ਮਾਰਕੀਟ ਦੇ ਵਿੱਚ ਇੰਨੇ ਲੋਕ ਕਾਪੀ ਕੈਟ ਬੈਠੇ ਨੇ, ਦੋ ਨੰਬਰੀ ਲੋਕ ਬੈਠੇ ਨੇ।
ਹੂੰ
ਸੋ ਜਿਹੜੀ ਵੀਡੀਓ ਦੇਖਦੇ ਹੋ ਸਿੱਧਾ ਅਗਲੇ ਦੀ ਫੈਕਟਰੀ 'ਚ ਆ ਕੇ ਗੱਲਬਾਤ ਸਾਡੇ ਨਾਲ ਕਰਿਆ ਕਰੋ। ਰਾਹ ਦੇ ਵਿੱਚ ਤੁਹਾਨੂੰ ਕੋਈ ਫੁੱਦੂ ਬਣਾਉਂਦਾ ਬੰਦੇ ਬਹੁਤ ਅੱਜ ਕੱਲ੍ਹ, ਮੈਨੂੰ ਪਤਾ।
ਹੂੰ। ਬਿਲਕੁਲ ਜੀ।
ਦੂਸਰੀ ਜਗ੍ਹਾ ਤੇ ਜਾਂਦਾ ਅਗਲਾ ਕਹਿੰਦਾ ਬਾਈ ਲਖਵਿੰਦਰ ਉੱਧਰ ਗਿਆ ਹੋਇਆ ਆਉਂਦਾ, ਤੁਸੀਂ ਉਰੇ ਬਹਿ ਜਾਓ।
ਅੱਛਾ ਜੀ, ਐਂ ਵੀ ਹੁੰਦਾ?
ਗਲਤ ਬੋਲ ਕੇ ਆਰਡਰ ਫੜੇ ਨੇ ਜੀ, ਮੈਨੂੰ ਸਾਰਾ ਅਸੀਂ ਦੇਖਦੇ ਹਾਂ, ਸਭ ਕੁਝ ਚੱਲਦਾ।
ਅੱਛਾ ਜੀ।
ਸੋ ਵੀਰੇ ਮੇਰੀ ਵੀਡੀਓ ਦੇਖੀ ਆ, ਮੈਨੂੰ ਆ ਕੇ ਮਿਲੋ।
ਹਾਂ, ਜੇ ਲਖਵਿੰਦਰ ਨਹੀਂ ਤਾਂ ਸਮਝੋ ਤੁਸੀਂ ਲਖਵਿੰਦਰ ਨੂੰ ਆਰਡਰ ਹੀ ਨਹੀਂ ਦਿੱਤਾ।
ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈਗੀ।
ਹਾਂ ਜੀ।
ਜਿਹੜੇ ਸਾਡੇ ਪੁਰਾਣੇ ਕਸਟਮਰ ਨੇ ਉਹ ਤਾਂ ਸਾਡਾ ਸਾਰਾ ਸਟਾਫ ਨੂੰ ਜਾਣਦੇ ਨੇ, ਜਿਹੜੇ ਨਵੇਂ ਨੇ ਉਹ ਮੈਨੂੰ ਹੀ ਮਿਲੋ ਆ ਕੇ।
ਠੀਕ ਹੈ ਜੀ। ਗੱਲ ਦੂਜੀ ਇੱਕ ਹੋਰ ਆ, ਐਡਰੈਸ ਦੱਸ ਦਿਓ ਜੀ, ਆਉਣ ਕਿੱਥੇ ਜੀ ਕਰੈਕਟ ਜਮਾ?
ਦੁਲਟ ਪੱਤੀ ਹੈ ਵੀਰੇ, ਲੌਂਗੋਵਾਲ ਦੇ ਵਿੱਚ, ਇੱਧਰ ਲੋਹਾ ਖੇੜੇ ਵਾਲੀ ਸੜਕ ਕੋਲੇ ਦੁਲਟ ਪੱਤੀ ਹੈ।
ਜੀ।
ਇੱਕੋ ਇੱਕ ਫੈਕਟਰੀ ਹੈ ਲੌਂਗੋਵਾਲ ਦੇ ਵਿੱਚ, ਆਪਣੀ ਕੋਈ ਬ੍ਰਾਂਚ ਨਹੀਂ ਹੈਗੀ, ਕੋਈ ਆਪਣਾ ਲਿਹਾਜੀ ਨਹੀਂ ਹੈਗਾ, ਕੋਈ ਆਪਣਾ ਮਿੱਤਰ ਨਹੀਂ ਹੈਗਾ ਕੰਮ ਦੇ ਮਾਮਲੇ 'ਚ। ਸੋ ਜਿਹੜਾ ਤੁਹਾਨੂੰ ਬੰਦਾ ਕਹਿੰਦਾ ਸਮਝ ਲਓ ਝੂਠ ਬੋਲਦਾ। ਝੂਠ ਬੋਲ ਕੇ ਆਰਡਰ ਤੁਸੀਂ ਲੈ ਕੇ ਵੀ ਦੇਖ ਲਏ, ਫਿਰ ਤੁਹਾਡੇ ਬਾਅਦ ਚੋਂ ਪੰਚਾਇਤਾਂ 'ਚ ਨਿਬੜਦੇ ਹੋ, ਥਾਣਿਆਂ 'ਚ ਨਿਬੜਦੇ ਹੋ, ਉਹ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਵੀਰੇ, ਉਹਦੇ ਜ਼ਿੰਮੇਵਾਰ ਤੁਸੀਂ ਹੋ।
ਹਾਂ, ਜੇ ਇੱਥੇ ਤੁਸੀਂ ਲਖਵਿੰਦਰ ਨੂੰ ਆਰਡਰ ਨਹੀਂ ਦਿੱਤਾ।
ਹਾਂ, ਪਹਿਲਾਂ 20-30 ਹਜ਼ਾਰ ਰੁਪਇਆ ਕੋਈ ਕਿਸੇ ਦਾ ਲੈ ਕੇ ਭੱਜ ਗਿਆ, ਉਹ ਬਾਅਦ ਚੋਂ ਥਾਣਿਆਂ 'ਚ ਫਿਰੀ ਗਿਆ, ਉਹ ਉਹਨੂੰ ਬਣਾਈ ਗਿਆ, ਉਹਨੂੰ ਬਣਾਈ ਗਿਆ।
ਅੱਛਾ ਜੀ।
ਗੱਲ ਇਹੋ ਜਿਹੀ ਕੋਈ ਨਹੀਂ। ਕਿਸੇ ਨੇ ਮੇਰੇ ਤੋਂ 5 ਰੁਪਏ ਲੈਣੇ ਨੇ, 10 ਰੁਪਏ ਲੈਣੇ ਨੇ ਤਾਂ ਆਪਦੇ ਖਰੇ ਨੇ ਵੀਰੇ। ਜਦੋਂ ਮਰਜ਼ੀ ਆ ਕੇ ਮੈਨੂੰ ਦੱਸੋ ਵੀ ਭਾਈ ਸਾਡੇ 10 ਰੁਪਏ ਤੇਰੇ ਕਿ ਨਹੀਂ ਵੱਧ ਚੱਲੇ ਨੇ, ਆਪਦੇ ਲੈ ਕੇ।
ਲੈ ਵੀ ਵੀਰੋ, ਬਹੁਤ ਸਾਰਾ ਬਹੁਤ ਸਮਾਨ ਆ ਦਿਖਾਉਣ ਨੂੰ, ਹੌਲੀ ਹੌਲੀ ਦਿਖਾਉਂਦੇ ਜਾਵਾਂਗੇ। ਅੱਜ ਮੇਨ ਸੀਗਾ ਸਾਗਵਾਨ ਦੇ ਜਿਹੜੇ ਸਵਾਲ ਉੱਠੇ ਸੀ ਉਸ ਦਾ ਜਵਾਬ ਦੇਣਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਮਾਲ ਬਹੁਤ ਸਾਰਾ ਹੈਗਾ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਜਿਹੜੇ ਬੰਦੇ ਪੰਜਾਬ ਦੇ ਪਿੰਡਾਂ ਦੇ ਨਾਂ ਨਹੀਂ ਜਾਣਦੇ, ਇੱਥੇ ਆ ਕੇ ਇਹਦੇ ਦਰਵਾਜ਼ਿਆਂ ਤੇ ਪੜ੍ਹ ਲਓ, ਸਾਰੇ ਪਿੰਡਾਂ ਦੇ ਨਾਂ ਸਿੱਖ ਜਾਓਗੇ, ਹਨਾ ਜੀ?
ਸਾਗਵਾਨ ਪਿਆ ਜੀ, ਮਰਿੰਡੀ ਅੱਜ ਤੁਹਾਨੂੰ ਇੱਧਰ ਦਿਖਾ ਦਿੰਦਾ।
ਹਾਂ ਜੀ। ਜੀ।
ਮਰਿੰਡੀ ਹੈਗੀ ਆ ਗੋਬਿੰਦ ਵੀਰੇ। ਅਸੀਂ ਨਾ ਅਸਲ ਦੇ ਵਿੱਚ ਅਸੀਂ ਮੰਨ ਲਓ ਵੀ ਅਸੀਂ ਨਾ ਕੰਮ ਦੇ ਵਿੱਚ ਇਹਦੇ 'ਚ ਹੰਢੇ ਹੋਏ ਆ, ਸਾਨੂੰ ਕਿਸੇ ਤੋਂ ਸਿੱਖਣ ਦੀ ਲੋੜ ਨਹੀਂ ਹੈਗੀ।
ਅੱਛਾ ਜੀ, ਬਿਲਕੁਲ। ਇਹ ਲਾਲ ਮਰਿੰਡੀ ਹੈ ਇਹ ਜੀ,
ਕਈ ਬੰਦੇ, ਇਹ ਰੈੱਡ ਮਰਿੰਡੀ ਦਾ ਪੱਲਾ ਵੀਰੇ, ਸਿਰਫ 1200 ਰੁਪਏ ਦਾ ਪੱਲਾ।
ਸਿਰਫ 1200 ਦਾ ਵਿੰਡੋ ਪੱਲਾ।
ਫੇਰ ਉਹੀ ਗੱਲ ਆਜੂ, ਫਿਰ ਮੈਨੂੰ ਗਾਲਾਂ ਕੱਢਣਗੇ ਲੋਕ। 800 ਰੁਪਿਆ, 900 ਰੁਪਿਆ ਲੇਬਰ ਪੈ ਜਾਂਦੀ, ਆਪਾਂ ਤੁਹਾਨੂੰ ਮਰਿੰਡੀ ਪਿਓਰ ਰੈੱਡ ਮਰਿੰਡੀ ਦਾ ਪੱਲਾ 1200 ਰੁਪਏ ਦਾ ਦੇ ਦਾਂਗੇ।
ਤੇ ਚੈੱਕ ਕਰਾ ਕੇ ਲੈ ਜਾਓ, ਹਨਾ ਜੀ?
ਚੈੱਕ ਕਰਾ ਲਓ, ਚਾਹੇ 20 ਬੰਦਿਆਂ ਤੋਂ ਚੈੱਕ ਕਰਾ ਲਓ। ਇਹ ਤੁਹਾਡੇ ਸਾਹਮਣੇ ਰੈੱਡ ਮਰਿੰਡੀ ਪਈ ਹੈ, ਮਰਿੰਡੀ ਪਈ ਹੈ, ਜਿੰਨੀ ਮਰਜ਼ੀ ਮਰਿੰਡੀ ਲੈ ਜਾਓ, ਰਸ਼ੀਅਨ ਕੈਲ ਲੈ ਜਾਓ, ਸਿਰਫ 700 ਰੁਪਏ ਦਾ ਪੱਲਾ, 800 ਰੁਪਏ ਦਾ ਪੱਲਾ, 1000 ਰੁਪਏ ਦਾ ਪੱਲਾ, 3000, 3500 ਰੁਪਏ ਦਾ ਅੰਮ੍ਰਿਤਸਰ ਦਾ ਮਾਲ ਪਿਆ ਸਾਰਾ, ਆ ਕੇ ਚੈੱਕ ਕਰ ਲਓ।
ਜੀ। ਅੱਛਾ, ਰਸ਼ੀਅਨ ਕਹਿ ਦਾ। ਠੀਕ ਹੈ ਜੀ।
ਔਰ ਇੱਕ ਮੈਂ ਤੁਹਾਨੂੰ ਹੋਰ ਦੱਸ ਦੇਣਾ ਗੋਬਿੰਦ ਵੀਰੇ, ਆਹ ਮੁਕਤਸਰ ਦਾ ਪੱਲਾ ਪਿਆ ਦੇਖੋ, ਠੀਕ ਹੈ,
ਹਾਂਜੀ। ਹਾਂ ਜੀ। ਮੁਕਤਸਰ ਲਿਖਿਆ ਹੋਇਆ ਬਕਾਇਦਾ।
ਮੁਕਤਸਰ ਬਕਾਇਦਾ ਲਿਖਿਆ, ਇਹਨੂੰ ਫੜਿਓ।
ਹਾਂਜੀ ਜੀ।
ਆ ਵੀ ਮੁਕਤਸਰ ਦਾ ਪੱਲਾ ਹੈ। ਹੁਣ ਇਹ ਪੱਲਾ ਵੀਰੇ ਸਾਰਾ 3000 ਰੁਪਏ ਦਾ, ਠੀਕ ਹੈ।
ਅੱਛਾ ਜੀ।
ਇਹਨੂੰ ਚਾਹੇ ਤੁਸੀਂ 100 ਫੁੱਟ ਤੋਂ ਪੱਲੇ ਨੂੰ ਸਿੱਟਦੇ, ਸਾਲਾ ਹਲਕਾ ਨਹੀਂ। ਕਿੰਨੀ ਦਾ ਬੰਦੀ ਇਹਨੇ ਗਾਹਕ ਨੇ ਬਾਈ ਸਟੀਲ ਪਵਾ ਰੱਖਿਆ ਚ, ਬਿਲਕੁਲ ਫ੍ਰੀ ਹੈ।
ਅੱਛਾ ਜੀ।
ਸਟੀਲ ਦਾ 1 ਰੁਪਿਆ ਵੀ ਨਹੀਂ ਲੈਤਾ ਆਪਾਂ ਨੇ, ਸਿਰਫ 155 ਰੁਪਏ ਸਕੁਅਰ ਫੁੱਟ ਦੇ ਵਿੱਚ ਪੱਲਾ ਦਿੱਤਾ ਹੈ।
ਠੀਕ ਹੈ।
3500 ਰੁਪਏ ਦਾ ਪੱਲਾ, 2000 ਰੁਪਏ ਪੱਲੇ ਦੀ ਲੇਬਰ ਚੱਲਦੀ ਹੈ, 1500 ਦਾ ਮਟੀਰੀਅਲ ਵੀ ਨਹੀਂ ਲੱਗਿਆ ਹੋਊਗਾ।
ਅੱਛਾ ਜੀ।
1000 ਰੁਪਏ ਦੀ ਤਾਂ ਉਹਨੇ ਅਗਲੇ ਨੇ ਇਹਦੇ ਵਿੱਚ ਸਟੀਲ ਪਵਾ ਰੱਖੀ ਆ, ਹੈ।
ਲੱਗਿਆ, ਵੱਧ ਲੱਗਿਆ। ਫਿਰ ਲੱਕੜ ਵੱਖਰੀ ਰਹਿ ਗਈ, ਜਾਲੀ ਵੱਖਰੀ।
ਫਿਰ ਲੱਕੜ ਦਾ ਪੱਲਾ ਐ ਨਹੀਂ ਹੈਗਾ ਫੁੱਦੂ ਜਿਹਾ ਕੰਮ ਆ। ਥੱਲੇ ਦੇਖੋ ਚੌੜੀ ਖੁਰਜੀ, ਤਹਾਂ ਵੀ ਦੇਖੋ ਚੌੜੀ ਲੱਕੜ। ਪੁੱਠਾ ਕਰ ਲਓ, ਸਿੱਧਾ ਕਰ ਲਓ, ਕੋਈ ਪੁੱਠ ਨਹੀਂ, ਕੋਈ ਸਿੱਧ ਨਹੀਂ।
ਜੀ ਬਿਲਕੁਲ।
ਫਿਰ ਇਹਦੇ ਮਗਰਲੇ ਪਾਸੇ ਦੇਖੋ ਜਾਲੀ ਭੈਣ ਦੇ
ਡਬਲ ਜਾਲੀ ਜੀ।
ਲੱਕੜ ਲੱਗੀ ਹੋਈ ਆ, ਡਬਲ ਡਿਜ਼ਾਈਨ।
ਅੱਛਾ, ਇੱਕ ਗੱਲ ਹੋਰ ਹੁੰਦੀ ਆ, ਬਾਹਲੇ ਵੀਰ ਕਹਿੰਦੇ ਹੁੰਦੇ ਨੇ ਜੀ ਵੀ ਆਹ ਖੁਰਜੀਆਂ ਤੰਗ ਹੁੰਦੀਆਂ ਨੇ ਜੇ ਹੈ ਬਾਈ, ਆਹ ਮਾਲ ਭੇਜਣ ਵਾਸਤੇ ਹੀ ਰੱਖਿਆ ਹੈ ਇਹਨਾਂ ਨਹੀਂ, ਸ਼ੋਅ ਪੀਸ ਕੋਈ ਇਹਨਾਂ ਨਹੀਂ ਰੱਖਦਾ ਹੁੰਦਾ ਹਨਾ।
ਤੁਹਾਨੂੰ ਜਿੰਨੀ ਖੁਰਜੀ, ਤੁਸੀਂ ਖੁੱਲੀ ਲਓ ਖੁਰਜੀ, ਤੁਸੀਂ ਭੀੜੀ ਲਓ, ਤੁਸੀਂ ਮੋਟੀ ਲਓ, ਤੁਸੀਂ ਚੌੜੀ ਲਓ, ਇਹ ਤੁਹਾਡੇ ਤੇ ਡਿਪੈਂਡ ਆ, ਸਾਡੇ ਤੇ ਨਾ ਕਰੋ।
ਹੂੰ ਜੀ
ਜਿੰਨਾ ਤੁਸੀਂ ਕਹਿ ਕੇ ਜਾਓਗੇ, ਜੇ ਉਹਨਾਂ ਨਾ ਭੇਜਿਆ ਤੁਸੀਂ ਤਾਂ ਕਿਹੋ।
ਜੀ ਬਿਲਕੁਲ।
ਉਧਰ ਦੇਖੋ, ਇੱਕ ਉਹ ਮਾਲ ਪਿਆ ਸਾਹਮਣੇ, ਚੈੱਕ ਕਰਾ ਦਿਓ ਬੰਦੇ ਨੂੰ।
ਹੂੰ
ਸਟੀਲਾਂ ਦੇਖੋ ਕਿਵੇਂ ਪਵਾਉਂਦੇ ਨੇ, ਜਿੱਦ ਜਿੱਦ ਕੇ ਗਾਹਕ ਅਗਲਾ ਕੰਮ ਕਰਾਉਂਦਾਗਾ ਵੀ ਪਤਾ ਨਹੀਂ ਕਦੇ ਇਹ ਵੱਧ ਨਾ ਲੈ ਜਾਣ ਪੈਸੇ, ਮੈਂ ਕਹਿਣਾ ਸਾਡੇ ਪੂਰੇ ਹੋ ਜਾਣ ਤਾਂ ਲੋਟਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਕਿਸੇ ਨੂੰ ਕੁਝ ਨਹੀਂ ਸਮਝਾ ਸਕਦੇ ਅੱਜ ਕੱਲ੍ਹ, ਜਦੋਂ ਲੋਕ ਕਿਸੇ ਨੂੰ ਐਂ ਨਹੀਂ ਪਤਾ ਲੱਗਦਾ ਵੀ ਇਹ ਭਾਵੇਂ ਫੈਕਟਰੀ ਉਹ ਵੀਡੀਓ ਵਾਲੇ ਦੀ ਆ ਕਿ ਕਿਸੇ ਲੈ ਕੇ 2 ਲੱਖ ਰੁਪਏ ਦਾ ਸਮਾਨ ਬੈਠਾ, ਉਹ ਤੋਂ ਸਮਾਨ ਲੈ ਗਿਆ।
ਹੂੰ
ਜਦੋਂ ਐਂ ਨਹੀਂ ਪਤਾ ਲੱਗ ਰਿਹਾ ਇਹਨਾਂ ਨੂੰ ਕੀ ਪਤਾ ਲੱਗੂ ਦੱਸ।
ਬਿਲਕੁਲ ਜੀ।
ਆਪਾਂ ਤਾਂ ਬਾਹਲਾ ਸਿਆਣਾ ਤਾਂ ਆਪਾਂ ਕਰ ਨਹੀਂ ਨਾ ਸਕਦੇ ਗੋਬਿੰਦ ਬਾਈ, ਆਪਾਂ ਤਾਂ ਜਿਹੜੀਆਂ ਮੇਨ ਮੇਨ ਗੱਲਾਂ ਨੇ ਦੇਖੋ ਉਹੀ ਦੱਸ ਸਕਦੇ ਜਾਂ ਆਪਦੇ ਮਾਲ ਪ੍ਰਤੀ ਦੱਸ ਸਕਦੇ ਹਾਂ।
ਹੂੰ ਬਿਲਕੁਲ ਜੀ, ਬਿਲਕੁਲ ਜੀ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।